ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਲੋਕਾਂ ਦਾ ਗੁੱਸਾ ਕਿ ਉਹ ਲੋਕਤਾਂਤਰਿਕ ਤਰੀਕੇ ਦੇ ਨਾਲ ਵੋਟ ਕਿਸ ਉਮੀਦਵਾਰ ਨੂੰ ਪਾਉਂਦੇ ਆ ਤੇ ਅੱਗੇ ਚੁਣਿਆ ਕੋਈ ਜਾਂਦਾ। ਜਿਹਨੇ ਵੋਟ ਚੁਰਾਇਆ ਹੈ, ਉਹਨੇ ਪਾਪ ਕਮਾਇਆ। ਕਿ ਇਹ ਜਿਹੜੀ ਮੁਹਿੰਮ ਆ, ਇਹ ਅੱਜ ਤੋਂ 5 ਸਾਲ ਪਹਿਲਾਂ ਸ਼ੁਰੂ ਕਰਨੀ ਚਾਹੀਦੀ ਸੀ ਕਿ ਕੇਂਦਰ ਦੀ ਮੋਦੀ ਸਰਕਾਰ ਕਿਵੇਂ ਸਾਡੇ ਨਾਲ ਧਰੋਹ ਕਰ ਰਹੀ ਆ, ਕਿਵੇਂ ਸਾਡੀ ਵੋਟ ਜਿਹੜੀ ਪਾਈ ਅਸੀਂ ਕਿਸੇ ਉਮੀਦਵਾਰ ਨੂੰ ਅਤੇ ਅੱਗੇ ਪੈ ਕਿਸੇ ਉਮੀਦਵਾਰ ਨੂੰ ਰਹੀ ਹੈ।
ਕੀ ਲੱਗਦਾ ਸੀ ਈਵੀਐਮ ਵਿੱਚ ਜਿਹੜਾ ਘਪਲਾ ਹੋਇਆ ਵਾ ਚੀਜ਼ ਨੂੰ ਲੈ ਕੇ, ਕੀ ਲੱਗਦਾ ਇਹ ਪਹਿਲੋਂ ਕਿਉਂ ਨਹੀਂ ਜਾਗਰੂਕ ਕੀਤਾ ਗਿਆ ਲੋਕਾਂ ਨੂੰ? ਤਾਂ ਵੀ ਭਾਜਪਾ ਵਾਲੇ ਕਹਿੰਦੇ ਵੀ ਐਤਕੀ ਸਰਕਾਰ ਭਾਜਪਾ ਦੀ ਪੰਜਾਬ ਵਿੱਚ ਆਉਣੀ ਆ ਵੱਡੀ ਤਾਦਾਦ ਵਿੱਚ, ਅਤੇ ਕਹਿੰਦੇ ਵੀ ਕੇਂਦਰ ਵਾਲੀ ਫਿਰ ਤੋਂ ਇੱਕ ਵਾਰੀ ਰਿਪੀਟ ਹੋਣੀ ਆ। ਕਹਿੰਦੇ ਮੋਦੀ ਸਾਹਿਬ ਦੇ ਕੰਮ ਕੀਤੇ ਨੇ, ਲੋਕਾਂ ਨੂੰ ਪਸੰਦ ਆ ਰਹੇ ਨੇ।
1600 ਕਰੋੜ ਰੁਪਈਆ ਦੇ ਕੇ ਪੰਜਾਬ ਦੇ ਲੋਕਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਗਿਆ। 1600 ਕਰੋੜ ਰੁਪਈਆ ਪੰਜਾਬ ਦੇ ਲੋਕਾਂ ਦੀ ਭਰਪਾਈ ਨਹੀਂ। ਮੈਂ ਵੀਰੋ ਇਹ ਗੱਲ ਚੈਲੰਜ ਨਾਲ ਕਹਿਣਾ ਚਾਹੁੰਦਾ ਕਿ ਜੇ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਾਂ ਉਹਦੇ ਭਾਈਵਾਲਾਂ ਦਾ, ਜਿਹੜੇ ਵੀ ਉਹਦੇ ਲੁਕਵੇਂ ਰੂਪ 'ਚ ਭਾਈਵਾਲ ਨੇ ਚਾਹੇ ਸਪਸ਼ਟ ਰੂਪ ਦੇ ਵਿੱਚ ਭਾਈਵਾਲ ਨੇ, ਜੇ ਕਦੇ ਕੋਈ ਇੱਕ ਐਮਐਲਏ ਵੀ ਜਿੱਤ ਸਕੇਗਾ ਨਾ, ਤੇ ਫਿਰ ਗੱਲ ਕਰਿਓ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਆ, ਲਗਭਗ 100 ਸੀਟ ਨਾਲ ਬਣਨ ਜਾ ਰਹੀ ਆ। ਲਿਖ ਕੇ ਲੈ ਜਾਓ। ਜੇ ਵੱਡਾ ਬਦਲਾਅ ਪੰਜਾਬ ਵਿੱਚ ਕਾਂਗਰਸ ਪਾਰਟੀ ਨਾ ਲੈ ਕੇ ਆਵੇ ਤਾਂ ਫਿਰ ਕਹਿਣਾ।
ਪਰ ਬਦਲਾਅ ਤੇ ਅੱਗੇ ਪਹਿਲੇ ਵੀ ਬਦਲਾਅ ਲਿਆਂਦਾ ਸੀ, ਕਹਿੰਦੇ ਆਮ ਆਦਮੀ ਪਾਰਟੀ ਲਿਆਂਦੀ ਆ, ਉਦੋਂ ਲੋਕੀ ਕਹਿੰਦੇ ਸੀ ਬਦਲਾਅ ਆਊਗਾ, ਕਦੀ ਕਾਂਗਰਸ ਆ ਜਾਂਦੇ, ਕਦੀ ਅਕਾਲੀ ਆ ਜਾਂਦੇ ਨੇ।
ਆਮ ਆਦਮੀ ਪਾਰਟੀ ਦਾ ਬਦਲਾਅ ਬੌਂਦਲ ਗਿਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਹਲਕਾ ਮਜੀਠਾ ਦੀਆਂ, ਜਿੱਥੇ ਕਿ ਵੋਟ, ਇੱਕ ਮਿੰਟ, ਵੋਟ ਚੋਰ ਗੱਦੀ ਛੋੜ ਇਸ ਦੀ ਜਿਹੜੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਆ ਕਾਂਗਰਸ ਪ੍ਰਧਾਨ ਜਿਹੜੇ ਕਿ ਰਾਹੁਲ ਗਾਂਧੀ ਵੱਲੋਂ, ਅੱਜ ਪਰਮਜੀਤ ਸਿੰਘ ਪੰਮਾ ਵੱਲੋਂ ਇਸ ਦੀ ਵੱਡੀ ਜਿਹੜੀ ਸ਼ਲਾਘਾ ਕੀਤੀ ਗਈ ਆ ਅਤੇ ਵੱਡੀ ਤਾਦਾਦ ਵਿੱਚ ਕਿ ਫਾਰਮ ਭਰੇ ਗਏ ਨੇ। ਪੰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਇਹ ਵੋਟ ਚੋਰ ਗੱਡੀ ਛੋੜ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਤੁਹਾਡਾ ਕਹਿਣਾ?
ਸਭ ਤੋਂ ਪਹਿਲਾਂ ਤੁਹਾਡੇ ਮਾਧਿਅਮ ਦੇ ਰਾਹੀਂ ਤੁਹਾਡਾ ਧੰਨਵਾਦ ਤੇ ਹਲਕਾ ਮਜੀਠਾ ਦੇ ਪਿੰਡਵਾਰ, ਬੂਥਵਾਰ ਆਪਣੇ ਕਾਂਗਰਸ ਪਾਰਟੀ ਦੇ ਵਰਕਰ ਸਾਹਿਬਾਨਾਂ ਦਾ ਧੰਨਵਾਦ, ਜਿਨ੍ਹਾਂ ਨੇ ਬਹੁਤ ਵੱਡੀ ਤਾਦਾਦ ਵਿੱਚ ਫਾਰਮ ਭਰ ਕੇ ਅੱਜ ਜਮ੍ਹਾਂ ਕਰਵਾਏ। ਮੈਂ ਸ਼੍ਰੀ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਕ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਜੰਗ ਲੜਦੇ ਹੋਏ ਬੜੀ ਵੱਡੀ ਮੁਹਿੰਮ ਆਰੰਭ ਕੇ ਕੋਈ 5 ਕਰੋੜ ਫਾਰਮ ਦਾ ਟੀਚਾ ਮਿੱਥ ਕੇ ਕੰਮ ਕੀਤਾ, ਜਿਸ ਦਾ ਹਲਕਾ ਮਜੀਠਾ ਵਿੱਚ ਤੇ ਪੰਜਾਬ ਵਿੱਚ ਬਹੁਤ ਵੱਡੇ ਲੈਵਲ ਤੇ ਹੁੰਗਾਰਾ ਮਿਲਿਆ।
ਇਹ ਪੂਰੇ ਭਾਰਤ ਵਿੱਚ ਜਿਹੜਾ ਵੋਟ ਚੋਰ ਗੱਦੀ ਛੋੜ ਦਾ ਮੁਹਿੰਮ ਸ਼ੁਰੂ ਕੀਤਾ ਗਿਆ ਹੈ ਜਾਂ ਇਕੱਲੇ ਪੰਜਾਬ ਵਿੱਚ ਹੀ ਇਸਦਾ ਜਿਹੜਾ ਉਪਰਾਲਾ ਕੀਤਾ ਗਿਆ ਹੈ?
ਸਾਰੇ ਹਿੰਦੁਸਤਾਨ ਦੇ ਵਿੱਚ ਭਾਈ ਸਾਹਿਬ, ਤੇ ਪੰਜਾਬ ਦੇ ਵਿੱਚ ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ, ਬਹੁਤ ਵੱਡਾ ਹੁੰਗਾਰਾ ਮਿਲਿਆ। ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਸਾਡੇ ਹਲਕਾ ਮਜੀਠਾ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ।
ਇੰਨਾ ਹੰਗਾਰਾ ਮਿਲਿਆ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਕੋਈ 8 ਤੋਂ 10 ਹਜ਼ਾਰ ਫਾਰਮ ਜਿਹੜਾ ਸਾਡੇ ਕੋਲ ਪਹੁੰਚਿਆ। ਅਜੇ ਸਾਡੇ ਕੋਲ ਕੁਛ ਅੱਜ ਸ਼ਾਮ ਤੱਕ ਪਹੁੰਚੇਗਾ ਤੇ ਜਿਹਨੂੰ ਅਸੀਂ ਕੱਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਫ਼ਤਰ ਚੰਡੀਗੜ੍ਹ ਜਮ੍ਹਾਂ ਕਰਵਾਉਣ ਜਾਵਾਂਗੇ। ਮੈਂ ਵੀਰ ਕਹਿਣਾ ਚਾਹੁੰਦਾ, ਇਹ ਸਾਰਾ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਲੋਕਾਂ ਦਾ ਗੁੱਸਾ ਹੈ ਕਿ ਉਹ ਲੋਕਤੰਤਰਿਕ ਤਰੀਕੇ ਦੇ ਨਾਲ ਵੋਟ ਕਿਸ ਉਮੀਦਵਾਰ ਨੂੰ ਪਾਉਂਦੇ ਆ ਤੇ ਅੱਗੇ ਚੁਣਿਆ ਕੋਈ ਜਾਂਦਾ। ਜਿਹਨੇ ਵੋਟ ਚੁਰਾਇਆ ਹੈ, ਉਹਨੇ ਪਾਪ ਕਮਾਇਆ ਹੈ। ਇਹ ਨਾਅਰਾ ਦਿੱਤਾ ਗਿਆ ਹੈ ਕਾਂਗਰਸ ਪਾਰਟੀ ਵੱਲੋਂ, ਸ੍ਰੀ ਰਾਹੁਲ ਗਾਂਧੀ ਜੀ ਵੱਲੋਂ। ਵੋਟ ਚੋਰ ਗੱਦੀ ਛੋੜ ਦੇ ਮੁਹਿੰਮ ਦੇ ਅਭਿਆਨ ਦੇ ਤਹਿਤ ਮੈਂ ਵੀਰੋ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਮ ਲੋਕਾਂ ਨੇ, ਇੱਕ ਤੇ ਨਾ ਪਾਰਟੀ ਦੇ ਵਰਕਰ ਨੇ, ਆਮ ਲੋਕਾਂ ਨੇ ਜੋ ਸਮਰਥਨ ਦਿੱਤਾ। ਕੱਲ ਇੱਥੇ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਵੀ ਆਏ ਸੀ ਮਜੀਠਾ ਸ਼ਹਿਰ ਵਿੱਚ। ਮੈਂ ਨਾ ਕਾਬਲੇ ਤਾਰੀਫ ਸੀ। ਲੋਕਾਂ ਨੇ ਆਪ ਮੁਹਾਰੇ ਅੱਗੇ ਹੋ ਕੇ ਫਾਰਮ ਭਰੇ ਗਏ। ਲੋਕਾਂ ਨੇ ਇਸ ਗੱਲ ਦਾ ਬਹੁਤ ਸਮਰਥਨ ਕੀਤਾ ਕਿ ਇਹ ਜਿਹੜੀ ਮੁਹਿੰਮ ਆ, ਇਹ ਅੱਜ ਤੋਂ 5 ਸਾਲ ਪਹਿਲਾਂ ਸ਼ੁਰੂ ਕਰਨੀ ਚਾਹੀਦੀ ਸੀ ਕਿ ਕੇਂਦਰ ਦੀ ਮੋਦੀ ਸਰਕਾਰ ਕਿਵੇਂ ਸਾਡੇ ਨਾਲ ਧਰੋਹ ਕਰ ਰਹੀ ਆ, ਕਿਵੇਂ ਸਾਡੀ ਵੋਟ ਜਿਹੜੀ ਪਾਈ ਅਸੀਂ ਕਿਸੇ ਉਮੀਦਵਾਰ ਨੂੰ ਅਤੇ ਅੱਗੇ ਪੈ ਕਿਸੇ ਉਮੀਦਵਾਰ ਨੂੰ ਰਹੀ ਆ। ਵੀਰੋ, ਇਸ ਦਾ ਰਿਜ਼ਲਟ ਤੁਹਾਨੂੰ 2027 ਦੇ ਵਿੱਚ ਪੰਜਾਬ ਦੇ ਵਿੱਚ ਮਿਲੇਗਾ। ਇਸ ਦਾ ਰਿਜ਼ਲਟ 2029 ਦੇ ਵਿੱਚ ਜਿਹੜੀ ਮੋਦੀ ਦੀ ਸਰਕਾਰ ਦੇ ਖਿਲਾਫ ਸ੍ਰੀ ਰਾਹੁਲ ਗਾਂਧੀ ਜੀ ਵੱਲੋਂ ਤੇ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਲੜੀ ਜਾਵੇਗੀ, ਉਸ ਦੇ ਵਿੱਚ ਤੁਹਾਨੂੰ ਇਸ ਦਾ ਰਿਜ਼ਲਟ, ਇਸ ਦਾ ਅਸਰ ਦੇਖਣ ਨੂੰ ਮਿਲੇਗਾ।
ਤੇ ਗੁਰਮਾ ਜੀ, ਇਸ ਚੀਜ਼ ਦਾ ਪਹਿਲਾਂ ਕਿਉਂ ਨਹੀਂ ਜਿਹੜੇ ਆ ਸਾਹਮਣੇ ਲੋਕਾਂ ਸਾਹਮਣੇ ਲਿਆਂਦਾ ਗਿਆ ਵੀ ਵੋਟ ਚੋਰ ਗੱਦੀ ਛੋੜ ਜਿਹੜੀ ਆ, ਇਸ ਦਾ ਵੋਟਾਂ ਵਿੱਚ ਘਪਲਾ ਹੋਇਆ ਵਾ? ਇਹ ਜਦੋਂ ਸਰਕਾਰ ਜਦੋਂ ਬਣੀ ਸੀ ਜਾਂ ਜਦੋਂ ਵੋਟਾਂ ਹੋਈਆਂ ਸੀ, ਉਸ ਤੋਂ ਬਾਅਦ ਹੀ ਕਿਉਂ ਜਿਹੜਾ ਇਹ ਸਾਹਮਣੇ ਨਹੀਂ ਲੈ ਕੇ ਆਏ? ਹੁਣ ਕਿਉਂ ਹੀ ਲੈ ਕੇ ਆਏ ਸਾਹਮਣੇ ਵੀ ਜਿਹੜੀਆਂ ਵੋਟਾਂ ਨੇ ਗਲਤ ਪਾਈ ਗਈਆਂ ਨੇ ਜਾਂ ਵੋਟ ਕਿਸੇ ਨੂੰ ਪਾਉਂਦੇ ਆ, ਪਹੁੰਚਦੀ ਕਿੱਥੇ ਆ? ਕੀ ਲੱਗਦਾ ਸੀ ਈਵੀਐਮ ਵਿੱਚ ਜਿਹੜਾ ਘਪਲਾ ਹੋਇਆ ਵਾ ਚੀਜ਼ ਨੂੰ ਲੈ ਕੇ, ਕੀ ਲੱਗਦਾ ਇਹ ਪਹਿਲੋਂ ਕਿਉਂ ਨਹੀਂ ਜਾਗਰੂਕ ਕੀਤਾ ਗਿਆ ਲੋਕਾਂ ਨੂੰ ਇਸ ਬਾਰੇ?
ਵੇਖੋ ਜੀ, ਜਦੋਂ ਕੋਈ ਚੀਜ਼ ਸਬੂਤਾਂ ਨਾਲ, ਮੈਂ ਇਹ ਗੱਲ ਕਹਿਣੀ ਚਾਹੁੰਦਾ, ਸਾਡੇ ਜਿਹੜੇ ਲੀਡਰ ਨੇ ਸ੍ਰੀ ਰਾਹੁਲ ਗਾਂਧੀ ਜੀ, ਬੜੇ ਸੂਝਵਾਨ ਤੇ ਬੜੇ ਤਜਰਬੇਕਾਰ ਲੀਡਰ ਨੇ। ਉਹਨਾਂ ਨੇ ਇਸ ਮੁਹਿੰਮ ਨੂੰ ਉਦੋਂ ਸ਼ੁਰੂ ਕੀਤਾ ਜਦੋਂ ਉਹਨਾਂ ਦੇ ਹੱਥ ਸਬੂਤ ਲੱਗੇ। ਉਹਨਾਂ ਦੇ ਹੱਥ ਸਬੂਤ ਲੱਗੇ, ਫਿਰ ਉਹਨਾਂ ਨੇ ਉਹ ਸਬੂਤ ਲੈ ਕੇ, ਪ੍ਰੂਫ ਲੈ ਕੇ ਚੋਣ ਕਮਿਸ਼ਨ ਦਾ ਦਰਵਾਜ਼ਾ ਖੜਕਾਇਆ, ਮਾਨਯੋਗ ਕੋਰਟਾਂ ਦਾ ਦਰਵਾਜ਼ਾ ਖੜਕਾਇਆ ਵੀ ਵੇਖੋ ਕਿੰਨੀ ਇੱਕ ਧਾਂਦਲੀ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ ਕਿ ਉਮੀਦਵਾਰ ਕਿਸੇ ਨੂੰ ਵੋਟ ਪਾਈ ਜਾ ਰਹੀ ਹੈ ਤੇ ਉਹ ਪੈ ਕਿਸੇ ਨੂੰ ਰਹੀ ਹੈ। ਉਹਦੇ ਸਬੂਤ ਦਿੱਤੇ ਗਏ ਕਿ ਕਿਵੇਂ ਵੋਟਾਂ ਜਿਹੜੀਆਂ ਨੇ ਗਲਤ ਤਰੀਕੇ ਨਾਲ ਬਣਾਈਆਂ ਗਈਆਂ, ਜਿਵੇਂ ਕਿ ਲੋਕਤੰਤਰਕ ਤਰੀਕੇ ਦਾ ਘਾਣ ਕੀਤਾ ਜਾ ਰਿਹਾ। ਉਸ ਦੇ ਖਿਲਾਫ ਸ੍ਰੀ ਰਾਹੁਲ ਗਾਂਧੀ ਜੀ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ ਵਿਦਨ ਪ੍ਰੂਫ, ਜਿਸ ਦੇ ਤੁਸੀਂ ਵੀ ਆਪਣੇ ਚੈਨਲਾਂ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਸਾਰੇ ਸਬੂਤ ਦੇਖੇ ਹੋਣਗੇ। ਮੈਂ ਵੀਰੋ ਇਹ ਗੱਲ ਕਹਿਣੀ ਚਾਹੁੰਦਾ ਕਿ ਇਸ ਚੀਜ਼ ਨੇ ਲਗਭਗ ਜਿਹੜਾ ਮੋਦੀ ਸਰਕਾਰ ਦਾ ਨਕਾਬ ਸੀ, ਹਿੰਦੁਸਤਾਨ ਦੀ ਪਬਲਿਕ ਦੇ ਅੱਗੇ, ਪੰਜਾਬ ਦੀ ਪਬਲਿਕ ਦੇ ਅੱਗੇ ਲਾਹ ਦਿੱਤਾ।
ਅਸੀਂ ਦੇਖਿਆ ਵੀ ਭਾਜਪਾ ਵਾਲੇ ਕਹਿੰਦੇ ਵੀ ਐਤਕੀ ਸਰਕਾਰ ਭਾਜਪਾ ਦੀ ਪੰਜਾਬ ਵਿੱਚ ਆਉਣੀ ਆ ਵੱਡੀ ਤਾਦਾਦ ਵਿੱਚ, ਅਤੇ ਕਹਿੰਦੇ ਵੀ ਕੇਂਦਰ ਵਾਲੀ ਫਿਰ ਤੋਂ ਇੱਕ ਵਾਰੀ ਰਿਪੀਟ ਹੋਣੀ ਆ। ਕਹਿੰਦੇ ਮੋਦੀ ਸਾਹਿਬ ਦੇ ਕੰਮ ਕੀਤੇ ਨੇ, ਲੋਕਾਂ ਨੂੰ ਪਸੰਦ ਆ ਰਹੇ ਨੇ। ਤੁਹਾਡਾ ਇਹਦੇ ਬਾਰੇ ਕੀ ਕਹਿਣਾ ਹੈ?
ਵੀਰੋ, ਤੁਹਾਨੂੰ ਇੱਕ ਮੈਂ ਪੰਜਾਬ ਦੀ ਤਰਾਸਦੀ ਦੱਸਣੀ ਚਾਹੁੰਦਾ ਆ। ਕੁਛ ਮਹੀਨਾ ਕਿ ਪਹਿਲਾਂ, ਡੇਢ ਮਹੀਨਾ ਪਹਿਲਾਂ ਜੋ ਸਾਡੇ ਪੰਜਾਬ ਦੇ ਲੋਕਾਂ ਨੇ ਹੜ੍ਹਾਂ ਦਾ ਸੰਤਾਪ ਹੰਢਾਇਆ, ਕਿਵੇਂ ਪੰਜਾਬ ਦੇ ਲੋਕ ਹੜ੍ਹਾਂ 'ਚ ਰੁੜੇ, ਕਿਵੇਂ ਉਹਨਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਤੇ ਕੇਂਦਰ ਦੀ ਮੋਦੀ ਸਰਕਾਰ ਨੇ ਕਿਵੇਂ ਪੰਜਾਬ ਦੇ ਨਾਲ ਕੋਝਾ ਮਜ਼ਾਕ ਕੀਤਾ। 1600 ਕਰੋੜ ਰੁਪਈਆ ਦੇ ਕੇ ਪੰਜਾਬ ਦੇ ਲੋਕਾਂ ਦੇ ਜ਼ਖਮਾਂ ਤੇ ਲੂਣ ਛਿੜਕਿਆ ਗਿਆ। 1600 ਕਰੋੜ ਰੁਪਈਆ ਪੰਜਾਬ ਦੇ ਲੋਕਾਂ ਦੀ ਭਰਪਾਈ ਨਹੀਂ। ਹਾਂ, ਜੇ ਕਦੇ ਕੇਂਦਰ ਦੀ ਮੋਦੀ ਸਰਕਾਰ ਨੇ ਕੋਈ 10, 15, 20 ਹਜ਼ਾਰ ਕਰੋੜ ਦਾ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਹੁੰਦਾ ਤੇ ਅਸੀਂ ਕਹਿੰਦੇ ਕਿ ਕੇਂਦਰ ਦੀ ਸਰਕਾਰ ਪੰਜਾਬ ਦੀ ਹਮਦਰਦ ਆ। ਵੀਰੋ, ਇਹ ਸਾਰਾ ਕੁਝ ਉਸ ਦਿਨ ਕੀਤਾ ਗਿਆ ਜਿਸ ਦਿਨ ਦੇਸ਼ ਦੇ ਮਾਨਯੋਗ ਨੇਤਾ ਸ੍ਰੀ ਰਾਹੁਲ ਗਾਂਧੀ ਜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਗਏ ਤੇ ਬੀਜੇਪੀ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਉਹਦੇ ਭਾਈਵਾਲਾਂ ਨੂੰ ਇਹ ਫਿਕਰ ਪੈ ਗਿਆ ਕਿ ਪੰਜਾਬ ਵਿੱਚ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਜ਼ਮੀਨ ਸਾਡੇ ਪੈਰਾਂ ਥੱਲੋਂ ਨਿਕਲ ਚੁੱਕੀ ਆ। ਇਹ ਤੁਹਾਨੂੰ ਸਾਬਤ ਕੀਤਾ ਜਾਊਗਾ 2027 ਵਿੱਚ। ਮੈਂ ਵੀਰੋ ਇਹ ਗੱਲ ਚੈਲੰਜ ਨਾਲ ਕਹਿਣਾ ਚਾਹੁੰਦਾ ਕਿ ਜੇ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਾਂ ਉਹਦੇ ਭਾਈਵਾਲਾਂ ਦਾ, ਜਿਹੜੇ ਵੀ ਉਹਦੇ ਲੁਕਵੇਂ ਰੂਪ 'ਚ ਭਾਈਵਾਲ ਨੇ ਚਾਹੇ ਸਪਸ਼ਟ ਰੂਪ ਦੇ ਵਿੱਚ ਭਾਈਵਾਲ ਨੇ, ਜੇ ਕਦੇ ਕੋਈ ਇੱਕ ਐਮਐਲਏ ਵੀ ਜਿੱਤ ਸਕੇਗਾ ਨਾ ਤੇ ਫਿਰ ਗੱਲ ਕਰਿਓ।
ਪਰ ਜਿਹੜੇ ਲੋਕ ਕਹਿੰਦੇ ਨੇ ਵੀ ਅਬਕੀ ਬਾਰ ਮੋਦੀ ਸਰਕਾਰ ਜਿਹੜਾ ਨਾਰਾ ਵਾ ਕਹਿੰਦੇ ਬਾਰ-ਬਾਰ ਰਿਪੀਟ ਹੋਊਗਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਭਾਜਪਾ ਦੇ ਆਗੂਆਂ ਨੂੰ, ਜਿਹੜੇ ਹਮੇਸ਼ਾ ਕਹਿੰਦੇ ਨੇ ਵੀ ਪੰਜਾਬ ਵਿੱਚ ਐਤਕੀ ਵੱਡਾ ਬਦਲਾਅ ਹੋਊਗਾ, ਪੰਜਾਬ ਵਿੱਚ ਕਹਿੰਦੇ ਐਤਕੀ ਐਮਐਲਏ ਬਣਨਗੇ? ਤੁਸੀਂ ਦੇਖਿਆ ਵੀ ਕਹਿੰਦੇ ਐਤਕੀ ਜਿਹੜੀਆਂ ਐਮਪੀ ਚੋਣਾਂ ਆਈਆਂ ਨੇ, ਉਹ 'ਚ ਵੀ ਕਹਿੰਦੇ ਵੱਡੀ ਜਿੱਤ ਪ੍ਰਾਪਤ ਹੋਈ ਹੈ, ਵੱਡਾ ਵਕਵਾ ਹੋਇਆ ਵਾ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਵੀਰੋ, ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ 2024 ਦੇ ਵਿੱਚ ਸਪਸ਼ਟ ਕਰਤਾ ਕਿ ਆਉਣ ਵਾਲੀ ਸਰਕਾਰ ਕਿਹੜੀ ਪਾਰਟੀ ਦੀ ਹੈ। ਮਾਨਯੋਗ ਪੰਜਾਬ ਦੇ ਲੋਕਾਂ ਨੇ 2024 ਦੇ ਵਿੱਚ 7 ਸੀਟਾਂ ਕਾਂਗਰਸ ਪਾਰਟੀ ਨੂੰ ਦਿੱਤੀਆਂ ਤੇ ਬਾਕੀ 6 ਸੀਟਾਂ ਵੱਖ-ਵੱਖ ਪਾਰਟੀਆਂ ਨੂੰ। ਪੰਜਾਬ ਦੇ ਲੋਕਾਂ ਦਾ ਆਪਣਾ ਫੈਸਲਾ ਦੇ ਦਿੱਤਾ। ਇਹ ਰਿਪੀਟ ਹੋਏਗਾ ਕਿ ਪੰਜਾਬ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਆ, ਲਗਭਗ 100 ਸੀਟ ਨਾਲ ਬਣਨ ਜਾ ਰਹੀ ਆ ਔਰ ਬਣੇਗੀ, ਜਿਹਦੇ ਵਾਸਤੇ ਪੰਜਾਬ ਦੀ ਲੀਡਰਸ਼ਿਪ ਨੇ, ਕਾਂਗਰਸ ਪਾਰਟੀ ਦੀ ਨੇ, ਸਾਡੀ ਕੇਂਦਰ ਦੀ ਲੀਡਰਸ਼ਿਪ ਨੇ ਤੇ ਪੰਜਾਬ ਦੇ ਵਰਕਰਾਂ ਨੇ ਲੱਕ ਬੰਨ੍ਹ ਲਿਆ ਤੇ ਤਕੜੇ ਹੋ ਕੇ ਅੱਜ ਤੋਂ ਹੀ ਉਹ door to door booth level ਤੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਵਾਸਤੇ ਆਉਣ ਵਾਲੇ ਸਮੇਂ ਵਾਸਤੇ ਸਰਕਾਰ ਬਣਾਉਣ ਲਈ ਤਤਪਰ ਨੇ, ਦਿਨ ਰਾਤ ਤਿਆਰ ਨੇ।
ਪੰਮਾ ਜੀ, ਤੁਸੀਂ ਲੋਕਾਂ 'ਚ ਵਿਚਰੇ ਹੋ ਜਾ ਕੇ, ਮਜੀਠੇ ਦੇ ਹਲਕੇ ਤੁਸੀਂ ਰਹਿਣ ਵਾਲੇ ਹੋ, ਲੋਕਾਂ ਵਿੱਚ ਜਾ ਜਾ ਕੇ ਲੋਕਾਂ ਨਾਲ ਤੁਸੀਂ ਫਾਰਮ ਭਰੇ, ਲੋਕਾਂ 'ਚ ਕਿੰਨਾ ਕੁ ਉਤਸ਼ਾਹ ਸੀ, ਲੋਕਾਂ ਦਾ ਕੀ ਕਹਿਣਾ ਸੀ ਯਾਰ ਕੀ ਵਾਕਈ ਬਦਲਾਅ ਹੋਊਗਾ ਯਾਰ ਕੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕਾਂਗਰਸ ਪਾਰਟੀ ਸਰਕਾਰ ਲਿਆ ਕੇ ਆਵਾਂਗੇ ਸੈਂਟਰ ਵਿੱਚ, ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਬਣਾ, ਕੀ ਲੱਗਦਾ ਇਹ ਚੀਜ਼ਾਂ ਜਿਹੜਾ ਸੁਪਨਾ ਤੁਹਾਡਾ ਪੂਰਾ ਹੋਊਗਾ ਜੀ?
ਬਿਲਕੁਲ ਬਿਲਕੁਲ ਵੀਰੋ, ਪੂਰਾ ਹੋਏਗਾ। ਅਸੀਂ ਜੋ ਵੀ ਪੰਜਾਬ, ਸੌਰੀ, ਆਪਣੇ ਹਲਕਾ ਮਜੀਠਾ ਦੇ ਕਰਮਵਾਰ ਪਿੰਡਾਂ ਵਿੱਚ ਜਾ ਕੇ ਬੂਥ ਲੈਵਲ ਤੇ ਭੈਣ ਭਰਾਵਾਂ ਨਾਲ ਵਿਚਾਰ ਕਰਕੇ ਜੋ ਵਿਚਾਰ ਸਾਹਮਣੇ ਆਏ ਆ, ਤੈਅ ਆ ਹਲਕਾ ਮਜੀਠਾ ਵਿੱਚ ਵੀ ਇਸ ਵਾਰ ਵੱਡਾ ਬਦਲਾਅ ਆਏਗਾ, ਕਾਂਗਰਸ ਪਾਰਟੀ ਦਾ ਐਮਐਲਏ ਚੁਣਿਆ ਜਾਏਗਾ ਤੇ ਪੰਜਾਬ ਦੇ ਵਿੱਚ ਤਾਂ ਸਰਕਾਰ 100 ਸੀਟ ਨਾਲ ਬਣੇਗੀ ਸਾਡੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ। ਮੇਰਾ ਵੀਰ, ਮੈਂ ਅੱਜ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਲਿਖ ਕੇ ਲੈ ਜਾਓ, ਜੇ ਵੱਡਾ ਬਦਲਾਅ ਪੰਜਾਬ ਵਿੱਚ ਕਾਂਗਰਸ ਪਾਰਟੀ ਨਾ ਲੈ ਕੇ ਆਵੇ ਤਾਂ ਫਿਰ ਕਹਿਣਾ।
ਪਰ ਬਦਲਾਅ ਤੇ ਅੱਗੇ ਪਹਿਲੇ ਵੀ ਬਦਲਾਅ ਲਿਆਂਦਾ ਸੀ, ਕਹਿੰਦੇ ਆਮ ਆਦਮੀ ਪਾਰਟੀ ਲਿਆਂਦੀ ਆ, ਉਦੋਂ ਲੋਕੀ ਕਹਿੰਦੇ ਸੀ ਬਦਲਾਅ ਆਊਗਾ, ਕਦੀ ਕਾਂਗਰਸ ਆ ਜਾਂਦੇ, ਕਦੀ ਅਕਾਲੀ ਆ ਜਾਂਦੇ ਨੇ, ਤੇ ਕਹਿੰਦੇ ਸੀ ਬਦਲਾਅ ਹੋਣਾ ਚਾਹੀਦਾ, ਬਦਲਾਅ ਵੱਡਾ ਲੋਕਾਂ ਲਿਆਂਦਾ, ਆਮ ਆਦਮੀ ਪਾਰਟੀ ਲਿਆਂਦੀ ਆ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਵੀਰੋ, ਆਮ ਆਦਮੀ ਪਾਰਟੀ ਦਾ ਬਦਲਾਅ ਬੌਂਦਲ ਗਿਆ ਜੀ। ਸੱਚੀ ਗੱਲ ਆ, ਕਦੇ ਤੁਸੀਂ ਵੀ ਸਾਡੇ ਮਜੀਠੇ ਹਲਕੇ ਦਾ, ਪੰਜਾਬ ਦਾ ਕਦੇ ਆਪਣੇ ਤੌਰ ਤੇ ਸਰਵੇ ਕਰਕੇ ਵੇਖੋ ਪਿੰਡ ਲੈਵਲ ਤੇ ਕਿ ਪੰਜਾਬ ਦੇ ਲੋਕ ਜਾਂ ਜਿਹੜੀਆਂ ਸਾਡੀਆਂ ਭੈਣਾਂ ਜਿਨ੍ਹਾਂ ਨੂੰ 1-1 ਹਜ਼ਾਰ ਦਾ ਲਾਲਚ ਦਿੱਤਾ ਗਿਆ ਸੀਗਾ ਇਲੈਕਸ਼ਨ ਤੋਂ ਪਹਿਲਾਂ, ਉਹ ਕਿੰਨੀਆਂ ਕੁ ਖੁਸ਼ ਨੇ, ਪੰਜਾਬ ਦੇ ਲੋਕ ਕਿੰਨੇ ਖੁਸ਼ ਨੇ। ਅੱਜ ਜੋ ਯਾਰ ਪੰਜਾਬ ਦੇ ਹਾਲਾਤ ਨੇ ਨਾ, ਮੈਂ ਨਾ ਬਦ ਤੋਂ ਬਦਤਰ ਹੋਏ ਪਏ ਆ। ਕੋਈ ਲਾਅ ਐਂਡ ਆਰਡਰ ਦਾ ਧਿਆਨ ਨਹੀਂ ਗਾ ਸਰਕਾਰ ਨੂੰ, ਨਿੱਤ ਦਿਹਾੜੇ ਕਤਲੋਗਾਰਤ ਹੋ ਰਹੀ ਆ। ਮੈਂ ਨਾ ਉਹ ਵਪਾਰੀ ਵੀਰ, ਉਹ ਦੁਕਾਨਦਾਰ ਵੀਰ ਅੱਜ ਮਾਯੂਸ ਨੇ ਜਿਨ੍ਹਾਂ ਨੇ ਇਸ ਸਰਕਾਰ ਨੂੰ ਚੁਣ ਕੇ ਲਿਆਂਦਾ। ਵੀਰੋ, ਉਹਨਾਂ ਨੂੰ ਕਿਵੇਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਕਿਵੇਂ ਉਹਨਾਂ ਨੂੰ ਗੈਂਗਵਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਉਹ ਤੇ ਉਹਨਾਂ ਦੇ ਪਰਿਵਾਰ ਕਿਵੇਂ ਸਹਿਮ ਹੇਠ ਕੰਮ ਕਰ ਰਹੇ ਆ, ਕਿਵੇਂ ਉਹ ਆਪਣੀ ਜ਼ਿੰਦਗੀ ਦਾ ਗੁਜ਼ਾਰਾ ਕਰ ਰਹੇ ਆ। ਕਿੰਨਾ ਇੱਥੋਂ ਪੰਜਾਬ ਦੇ ਵਿੱਚੋਂ ਇੰਡਸਟਰੀ ਇੱਥੋਂ ਛੱਡ ਛੱਡ ਕੇ ਪੰਜਾਬ ਭੱਜ ਰਹੇ ਆ। ਕਿਸ ਕਰਕੇ? ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਨਾਂ ਦੀ ਚੀਜ਼ ਹੈ ਨਹੀਂ ਗੀ, ਖਤਮ ਹੋ ਗਈ।
ਪਰ ਅਸੀਂ ਦੇਖਿਆ ਕੱਲ੍ਹ ਮੁੱਖ ਮੰਤਰੀ ਸਾਹਿਬ ਹੜ੍ਹ ਪੀੜਤ ਇਲਾਕੇ ਵਿੱਚ ਪਹੁੰਚੇ ਨੇ, ਅਜਨਾਲੇ ਵਿੱਚ ਲੋਕਾਂ ਨੂੰ ਮੁਆਵਜ਼ਾ ਦਿੱਤਾ ਗਿਆ ਵੱਡੀ ਤਾਦਾਦ ਵਿੱਚ, ਅਤੇ ਲੋਕਾਂ ਦਾ ਕਹਿਣਾ ਵੀ ਆਮ ਆਦਮੀ ਪਾਰਟੀ ਸਰਕਾਰ ਤੋਂ ਬਹੁਤ ਖੁਸ਼ ਆ, ਕਹਿੰਦੇ ਸਮੇਂ ਸਿਰ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ ਜਿਹੜਾ ਨੇ ਹੜ੍ਹ ਪੀੜਤਾਂ ਜਿਹੜਾ ਨੁਕਸਾਨ ਹੋਏ ਨੇ।
ਮੈਂ ਤਾਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਦੇ ਲੋਕਾਂ ਦਾ ਜਾਂ ਉਹਨਾਂ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਦਾ ਜਿਨ੍ਹਾਂ ਨੇ ਹੜ੍ਹਾਂ ਦੇ ਦੌਰਾਨ ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਤੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਇੱਕ ਮੁੱਠ ਹੋ ਕੇ ਬਿਨਾਂ ਕਿਸੇ ਵਿਤਕਰੇ ਤੋਂ ਸਾਰੇ ਸਮੂਹ ਭਾਈਚਾਰਿਆਂ ਇਕੱਠੇ ਹੋ ਕੇ ਕੰਮ ਕੀਤਾ ਤੇ ਆਪਣੇ ਜਿਹੜੇ ਭੈਣ ਭਰਾ ਸੀ, ਕਿਸੇ ਭਾਈਚਾਰੇ ਨਾਲ ਸੰਬੰਧਿਤ ਸੀ, ਭਾਵੇਂ ਉਹ ਕਿਸਾਨ ਸੀ, ਮਜ਼ਦੂਰ ਸੀ, ਕਿਸੇ ਵੀ ਭਾਈਚਾਰੇ ਨਾਲ, ਉਹਨਾਂ ਸਾਰਿਆਂ ਇਕੱਠਿਆਂ ਹੋ ਕੇ ਪੰਜਾਬ ਦੇ ਭਲੇ ਵਾਸਤੇ, ਜਿਹੜੇ ਸਾਡੇ ਭੈਣ ਭਰਾ ਹੜ੍ਹਾਂ 'ਚ ਡੁੱਬ ਗਏ ਉਹਨਾਂ ਵਾਸਤੇ ਜੋ ਕੰਮ ਕੀਤਾ ਕਾਬਲੇ ਤਾਰੀਫ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਔਖੇ ਵੇਲੇ ਸਾਰਿਆਂ ਆਪਣੇ ਲੋਕਾਂ ਦੀ ਬਾਂਹ ਫੜੀ ਤੇ ਉਸ ਮਸਲੇ ਤੇ ਪੰਜਾਬ ਦੀ ਭਗਵੰਤ ਮਾਨ ਸਰਕਾਰ, ਝਾੜੂ ਵਾਲਿਆਂ ਦੀ ਸਰਕਾਰ ਵੀ ਫੇਲ ਸਾਬਤ ਹੋਈ ਤੇ ਕੇਂਦਰ ਦੀ ਮੋਦੀ ਸਰਕਾਰ ਵੀ ਫੇਲ ਸਾਬਤ ਹੋਈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਰਾਹੀਂ? ਲਾਸਟ ਸਵਾਲ ਤੁਹਾਡਾ, ਕੀ ਅਪੀਲ ਕਰਨਾ ਚਾਹੋਗੇ, ਕਿਸ ਤਰ੍ਹਾਂ ਦਾ ਅਗਾਂਹ ਬਦਲਾਅ ਹੋਣਾ ਚਾਹੀਦਾ, ਕੀ ਲੱਗਦਾ ਕਿਹੜੀ ਪਾਰਟੀ ਪੰਜਾਬ ਦਾ ਭਲਾ ਕਰ ਸਕਦੀ ਹੈ, ਕੀ ਕਹਿਣਾ ਚਾਹੋਗੇ ਜੀ?
ਮੇਰੀ ਤੇ ਪੰਜਾਬ ਦੇ ਲੋਕਾਂ ਨੂੰ ਤੇ ਮਜੀਠੇ ਹਲਕੇ ਦੇ ਭੈਣ ਭਰਾਵਾਂ ਸਾਰਿਆਂ ਨੂੰ ਇੱਕ ਹੀ ਅਪੀਲ ਆ ਕਿ ਪੰਜਾਬ ਦੇ ਭਲੇ ਵਾਸਤੇ ਕਾਂਗਰਸ ਪਾਰਟੀ ਦੀ ਸਰਕਾਰ ਵਧੀਆ ਕੰਮ ਕਰ ਸਕਦੀ ਆ, ਇਹਦਾ ਸਾਥ ਦਿਓ ਤੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਵੱਡੇ ਬਹੁਮਤ ਨਾਲ ਜਿਤਾ ਕੇ ਲੈ ਕੇ ਆਓ। ਕਾਂਗਰਸ ਸਰਕਾਰ ਵਧੀਆ ਕੰਮ ਕਰੇਗੀ, ਲਾ ਐਂਡ ਆਰਡਰ ਨੂੰ ਮੇਨਟੇਨ ਕਰੇਗੀ, ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕਰੇਗੀ ਉਹ ਵਾਅਦਾ ਖਿਲਾਫੀ ਨਹੀਂ ਹੋਊਗੀ। ਮੈਂ ਇਹ ਵਾਅਦਾ ਤੇ ਇਹ ਤੁਹਾਡੇ ਨਾਲ ਵੀਰ ਕਰਨਾ ਚਾਹੁੰਦਾ, ਤਕੜੇ ਹੋ ਕੇ ਪੰਜਾਬ ਦੇ ਲੋਕ ਕਾਂਗਰਸ ਪਾਰਟੀ ਦਾ ਸਾਥ ਦੇਣ। ਹਲਕਾ ਮਜੀਠਾ ਦੇ ਲੋਕ ਇਸ ਵੋਟ ਚੋਰ ਗੱਦੀ ਛੋੜ ਮੁਹਿੰਮ ਦਾ ਜੋ ਇਹਨਾਂ ਨੇ ਸਾਥ ਦਿੱਤਾ, ਉਹ ਵੀ ਧੰਨਵਾਦ ਆ, ਤੇ ਇਹਨਾਂ ਦੇ ਖਿਲਾਫ ਸਮੇਂ-ਸਮੇਂ ਨਾਲ ਤਕੜੇ ਹੋ ਕੇ ਕਾਂਗਰਸ ਪਾਰਟੀ ਦਾ ਸਾਥ ਦੇਣ, ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੋਵੇਗਾ। ਤੇ ਤੁਹਾਡਾ ਵੀ ਬਹੁਤ ਵੀਰੋ ਧੰਨਵਾਦ ਹੋਵੇਗਾ ਕਿ ਤੁਸੀਂ ਅੱਜ ਇੰਨਾ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਪ੍ਰੋਗਰਾਮ ਨੂੰ ਸਫਲ ਕਰਨ ਵਾਸਤੇ ਜੋ ਸਾਥ ਦਿੱਤਾ, ਉਹਦੇ ਲਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲ ਕੀਤੀ ਪਰਮਜੀਤ ਸਿੰਘ ਪੰਮਾ, ਜਿਹੜੇ ਕਿ ਮਜੀਠਾ ਦੇ ਪ੍ਰਧਾਨ ਨੇ ਆਮ ਆਦਮੀ ਕਾਂਗਰਸ ਪਾਰਟੀ ਤੋਂ, ਅਤੇ ਉਹਨਾਂ ਨੇ ਅੱਜ ਵੋਟ ਚੋਰ ਗੱਦੀ ਛੋੜ ਦੇ ਮੁਹਿੰਮ ਨੂੰ ਜਿਹੜਾ ਆਗਾਜ਼ ਸ਼ੁਰੂ ਕੀਤੀ ਗਈ ਆ ਅਤੇ ਵੱਡੀ ਤਾਦਾਦ ਵਿੱਚ ਫਾਰਮ ਭਰੇ ਗਏ ਨੇ ਤੇ ਅਤੇ ਉਹਨਾਂ ਕਿਹਾ ਵੀ ਵੱਡੀ ਤਾਦਾਦ ਵਿੱਚ ਜਿਹੜੀ ਕਿ ਸਰਕਾਰ ਹੈ ਕਿ ਜਿਹੜੀ ਆ ਪੰਜਾਬ ਵਿੱਚ ਜਾਂ ਕੇਂਦਰ ਵਿੱਚ ਕਾਂਗਰਸ ਸਰਕਾਰ ਆਵੇਗੀ ਅਤੇ ਫਿਰ ਲੋਕਾਂ ਦਾ ਜਿਹੜਾ ਬਦਲਾਵ ਲਿਆਂਦਾ ਜਾਊਗਾ ਅਤੇ ਲੋਕਾਂ ਦੇ ਹਿੱਤ ਵਾਸਤੇ ਜਿਹੜੀ ਆ ਕਾਂਗਰਸ ਪਾਰਟੀ ਹਮੇਸ਼ਾ ਲੋਕਾਂ ਨਾਲ ਖੜੀ ਆ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।